ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਜਿਹੜੇ ਮਰਗ ਦੇ ਭੋਗ ਦਾ ਪ੍ਰਸ਼ਾਦਾ ਛਕ ਕੇ ਆਉਂਦੇ ਹਨ, ਉਹਨਾਂ ਦੀ ਜ਼ਿੰਦਗੀ ਤੇ ਉਹਨਾਂ ਦੇ ਸਰੀਰ ਤੇ ਇਸ ਦਾ ਕੀ ਪ੍ਰਭਾਵ ਪੈਂਦਾ ਹੈ। ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਕਰਾਂਗੇ। ਇਸ ਲਈ ਸੰਗਤ ਜੀ, ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਦੇ ਨਾਲ ਸੁਣਨਾ ਅਤੇ ਸਮਝ ਲੈਣਾ ਅਤੇ ਆਪਣੇ ਵਿਚਾਰ ਵੀ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਲਿਖ ਦੇਣਾ ਜੀ। ਸਾਧ ਸੰਗਤ ਜੀ, ਕਈ ਮੇਰੇ ਵੀਰ ਅਤੇ ਭੈਣਾਂ ਵੀਡੀਓ ਨੂੰ ਦੇਖਦੇ ਤਾਂ ਜ਼ਰੂਰ ਹਨ, ਪਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਦੇ। ਉਹਨਾਂ ਦੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਤੇ ਆਓ ਸੰਗਤ ਜੀ, ਇਸ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਜਦੋਂ ਕੋਈ ਕਿਸੇ ਦੇ ਘਰ ਦਾ ਜੀ ਇਸ ਦੁਨੀਆ ਨੂੰ ਛੱਡ ਕੇ ਚਲਾ ਜਾਂਦਾ ਹੈ ਅਤੇ ਉਸ ਘਰ ਦੇ ਪਰਿਵਾਰ ਵਾਲੇ ਉਸ ਦਾ ਸੰਸਕਾਰ ਹੋ ਜਾਣ ਤੋਂ ਬਾਅਦ ਕੁਝ ਦਿਨ ਬਾਅਦ ਉਸ ਦਾ ਭੋਗ ਪਾਉਂਦੇ ਹਨ ਅਤੇ ਭੋਗ ਪੈਣ ਤੋਂ ਬਾਅਦ ਲੰਗਰ ਛਕਾਇਆ ਜਾਂਦਾ ਹੈ। ਅਤੇ ਸੰਗਤ ਜੀ, ਜਦੋਂ ਅਸੀਂ ਉਸ ਲੰਗਰ ਨੂੰ ਛਕਦੇ ਹਾਂ ਤਾਂ ਉਸ ਲੰਗਰ ਦਾ ਸਾਡੇ ਸਰੀਰ ਦੇ ਉੱਤੇ ਕੀ ਪ੍ਰਭਾਵ ਪੈਂਦਾ ਹੈ, ਇੱਥੇ ਇੱਕ ਸਾਖੀ ਤੁਹਾਡੇ ਨਾਲ ਸਾਂਝੀ ਕਰਦੀ ਹਾਂ। ਸਾਖੀ ਨੂੰ ਧਿਆਨ ਦੇ ਨਾਲ ਸੁਣਨਾ ਤੇ ਸਮਝਣਾ, ਫਿਰ ਹੀ ਤੁਸੀਂ ਇਸ ਗੱਲ ਨੂੰ ਸਮਝ ਸਕੋਗੇ। ਸਾਧ ਸੰਗਤ ਜੀ, ਨਾਨਕਸਰ ਬਾਬਾ ਈਸ਼ਰ ਸਿੰਘ ਜੀ ਦੇ ਸੱਚਖੰਡ ਤੋਂ ਚਲੇ ਜਾਣ ਦੇ ਬਾਅਦ ਬਾਬਾ ਕੁੰਦਨ ਸਿੰਘ ਜੀ ਮਹਾਂਪੁਰਸ਼ ਸੇਵਾ ਸੰਭਾਲ ਰਹੇ ਸਨ। ਉਸ ਸਮੇਂ ਨਾਨਕਸਰ ਸੇਵਾ ਚੱਲ ਰਹੀ ਸੀ। ਦਸ ਮਿਸਤਰੀ ਸੇਵਾ ਕਰ ਰਹੇ ਸਨ। ਸੇਵਾ ਕਰਦਿਆਂ ਹੋਇਆਂ ਮਿਸਤਰੀਆਂ ਨੂੰ ਭੁੱਖ ਲੱਗੀ। ਅਜੇ ਪ੍ਰਸ਼ਾਦੇ ਦਾ ਭੋਗ ਲੱਗ ਕੇ ਨਹੀਂ ਆਇਆ ਸੀ, ਕਿਉਂਕਿ ਆਪਾਂ ਨੂੰ ਸਭ ਨੂੰ ਪਤਾ ਹੈ ਕਿ ਨਾਨਕਸਰ ਦਾਲ ਰੋਟੀ ਨਹੀਂ ਬਣਾਈ ਜਾਂਦੀ, ਸਾਰਾ ਕੁਝ ਸੰਗਤਾਂ ਘਰੋਂ ਹੀ ਤਿਆਰ ਕਰਕੇ ਲੈ ਕੇ ਆਉਂਦੀਆਂ ਹਨ। ਜੇ ਇਸ ਗੱਲ ਨੂੰ ਧਿਆਨ ਨਾਲ ਸੋਚਿਆ ਜਾਵੇ ਤਾਂ ਦੇਖੋ ਕਿੰਨਾ ਸਮਾਂ ਹੋ ਗਿਆ ਹੈ ਨਾਨਕਸਰ ਠਾਠ ਵਾਲੇ ਨੂੰ, ਪਰ ਅੱਜ ਤੱਕ ਉੱਥੇ ਕਦੇ ਪ੍ਰਸ਼ਾਦਾ ਜਾਂ ਦਾਲ ਸਬਜ਼ੀ ਨਹੀਂ ਬਣਾਈ ਗਈ। ਇੰਨੇ ਸਾਲਾਂ ਤੋਂ ਤਿੰਨੋਂ ਟਾਈਮ ਪ੍ਰਸ਼ਾਦਾ ਘਰੋਂ ਹੀ ਪੱਕ ਕੇ ਆਉਂਦਾ ਹੈ। ਇੰਨੇ ਵੱਡੇ ਗੁਰੂ ਨਾਨਕ ਪਾਤਸ਼ਾਹ ਜੀ ਦੀ ਕਰਾਮਾਤ ਵਰਤ ਰਹੀ ਹੈ। ਕਦੇ ਨਾਨਕਸਰ ਤੋਂ ਕੋਈ ਵੀ ਭੁੱਖਾ ਵੀ ਨਹੀਂ ਗਿਆ, ਸਗੋਂ ਜਦੋਂ ਮਰਜ਼ੀ ਦੇਖ ਲਓ ਪ੍ਰਸ਼ਾਦਾ ਵਾਧੂ ਹੀ ਪਿਆ ਹੁੰਦਾ ਹੈ। ਸੰਗਤ ਜੀ, ਧੰਨ ਧੰਨ ਬਾਬਾ ਨੰਦ ਸਿੰਘ ਜੀ ਦੀ ਕਮਾਈ ਮਹਾਂਪੁਰਸ਼ ਕੋਈ ਸਾਨੂੰ ਸੋਝੀ ਹੀ ਬਖਸ਼ਣੀ ਹੁੰਦੀ ਹੈ। ਸੰਗਤ ਜੀ, ਜਦੋਂ ਮਿਸਤਰੀਆਂ ਨੂੰ ਭੁੱਖ ਲੱਗੀ ਹੋਈ ਸੀ, ਉਦੋਂ ਪ੍ਰਸ਼ਾਦੇ ਦਾ ਸਮਾਂ ਨਹੀਂ ਹੋਇਆ ਸੀ। ਗੁਰੂ ਨਾਨਕ ਪਾਤਸ਼ਾਹ ਜੀ ਨੂੰ ਤਿੰਨੋਂ ਟਾਈਮ ਭੋਗ ਲਗਵਾਇਆ ਜਾਂਦਾ ਹੈ, ਫਿਰ ਸੰਗਤਾਂ ਨੂੰ ਵਰਤਾਇਆ ਜਾਂਦਾ ਹੈ। ਅਜੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਪ੍ਰਸ਼ਾਦੇ ਦਾ ਭੋਗ ਲੱਗ ਕੇ ਨਹੀਂ ਆਇਆ ਸੀ। ਜਿਵੇਂ ਕਿ ਮਿਸਤਰੀਆਂ ਨੂੰ ਆਦਤ ਹੁੰਦੀ ਹੈ ਕਿ ਗਿਆਰਾਂ ਵਜੇ ਰੋਟੀ ਅਤੇ ਚਾਹ ਪੀਣ ਦੀ ਆਦਤ ਹੁੰਦੀ ਹੈ।
ਅਜੇ ਗਿਆਰਾਂ ਵਜੇ ਹੀ ਸਨ। ਮਿਸਤਰੀਆਂ ਬੰਧਨੀ ਕਲਾਂ ਦੇ ਮਿਸਤਰੀ ਨੂੰ ਕਿਹਾ ਕਿ ਤੂੰ ਜਾ ਕੇ ਬਾਬਾ ਕੁੰਦਨ ਸਿੰਘ ਜੀ ਤੋਂ ਕੁਝ ਖਾਣ ਨੂੰ ਲੈ ਕੇ ਆ। ਉਸ ਗੁਰਮੁਖ ਮਿਸਤਰੀ ਦਾ ਬਾਬਾ ਕੁੰਦਨ ਸਿੰਘ ਜੀ ਦੇ ਨਾਲ ਬਹੁਤ ਜ਼ਿਆਦਾ ਪ੍ਰੇਮ ਸੀ। ਗੁਰਮੁਖ ਮਿਸਤਰੀ ਨੇ ਜਾ ਕੇ ਬਾਬਾ ਕੁੰਦਨ ਸਿੰਘ ਜੀ ਨੂੰ ਬੇਨਤੀ ਕੀਤੀ ਕਿ ਮਿਸਤਰੀਆਂ ਨੂੰ ਭੁੱਖ ਲੱਗੀ ਹੈ, ਕੁਝ ਖਾਣ ਨੂੰ ਦੇ ਦਿਓ। ਬਾਬਾ ਕੁੰਦਨ ਸਿੰਘ ਜੀ ਨੇ ਦੱਸਿਆ ਕਿ ਅਜੇ ਖਾਣ ਨੂੰ ਕੁਝ ਨਹੀਂ ਹੈ, ਤੈਨੂੰ ਮੈਂ ਦੁੱਧ ਦੇ ਦਿੰਦਾ ਹਾਂ, ਤੂੰ ਉਹ ਦੁੱਧ ਉਹਨਾਂ ਮਿਸਤਰੀਆਂ ਨੂੰ ਛਕਾ ਦੇ। ਗੁਰਮੁਖ ਮਿਸਤਰੀ ਬਾਬਾ ਜੀ ਦੇ ਨਾਲ ਉਸ ਕਮਰੇ 'ਚ ਚਲਾ ਗਿਆ ਜਿੱਥੇ ਉਹ ਦੁੱਧ ਪਾ ਕੇ ਦੇ ਰਹੇ ਸਨ। ਮਿਸਤਰੀ ਉਹ ਕਮਰੇ 'ਚ ਦੇਖਦੇ ਹਨ ਕਿ ਇੱਕ ਟੋਕਰੀ ਜਲੇਬੀਆਂ ਦੇ ਨਾਲ ਭਰੀ ਪਈ ਹੈ, ਜਿੱਥੇ ਖਾਣ ਪੀਣ ਦਾ ਪ੍ਰਸ਼ਾਦ ਪਿਆ ਹੁੰਦਾ ਹੈ। ਉਸ ਕਮਰੇ 'ਚ ਬਾਬਾ ਜੀ ਨੇ ਦੁੱਧ ਪਾ ਕੇ ਦਿੱਤਾ। ਗੁਰਮੁਖ ਮਿਸਤਰੀ ਨੇ ਕਿਹਾ ਕਿ ਬਾਬਾ ਜੀ, ਇਹ ਜਲੇਬੀਆਂ ਦੀ ਟੋਕਰੀ ਤਾਂ ਭਰੀ ਪਈ ਹੈ, ਇਹ ਜਲੇਬੀਆਂ ਮਿਸਤਰੀ ਨੂੰ ਖਾਣ ਨੂੰ ਦਿੰਦੇ ਹਾਂ। ਬਾਬਾ ਕੁੰਦਨ ਸਿੰਘ ਜੀ ਨੇ ਕਿਹਾ ਕਿ ਇਹ ਜਲੇਬੀਆਂ ਦੇਣ ਵਾਲੀਆਂ ਨਹੀਂ ਹਨ, ਇਹ ਚੂਹ ਹਨ। ਹੁਣ ਇਸ ਦਾ ਮਤਲਬ ਹੁਣ ਇਸ ਦਾ ਮਤਲਬ ਇਹ ਨਹੀਂ ਕਿ ਮਿਸਤਰੀ ਦੀ ਸੇਵਾ ਕਮਾਈ ਬਹੁਤ ਸੀ। ਉਹਨਾਂ ਨੇ ਬਾਬਾ ਜੀ ਨੂੰ ਸੱਤ ਬਚਨ ਕਹਿ ਦਿੱਤਾ ਤੇ ਦੁੱਧ ਲੈ ਕੇ ਬਾਹਰ ਆ ਗਏ। ਗੁਰਮੁਖ ਮਿਸਤਰੀ ਦੁੱਧ ਬਾਬਾ ਜੀ ਦੇ ਕੋਲੋਂ ਲੈ ਕੇ ਆ ਗਏ ਤੇ ਮਿਸਤਰੀਆਂ ਨੇ ਜਦੋਂ ਦੇਖਿਆ ਕਿ ਇਕੱਲਾ ਦੁੱਧ ਹੀ ਲਿਆਂਦਾ ਹੈ, ਖਾਣ ਨੂੰ ਕੁਝ ਵੀ ਨਹੀਂ ਲਿਆਂਦਾ, ਤਾਂ ਮਿਸਤਰੀਆਂ ਨੇ ਕਿਹਾ, ਜਾ ਯਾਰ, ਖਾਣ ਨੂੰ ਤਾਂ ਕੁਝ ਵੀ ਨਹੀਂ ਲਿਆਂਦਾ। ਗੁਰਮੁਖ ਮਿਸਤਰੀ ਨੇ ਆਖਿਆ ਕਿ ਬਾਬਾ ਜੀ ਨੇ ਖਾਣ ਨੂੰ ਕੁਝ ਨਹੀਂ ਦਿੱਤਾ। ਮਿਸਤਰੀ ਕਹਿਣ ਲੱਗੇ, ਕੁਝ ਖਾਣ ਨੂੰ ਲੈ ਕੇ ਕਿਉਂ ਨਹੀਂ ਆਇਆ? ਬਾਬਾ ਜੀ ਦੇ ਕਮਰੇ ਦੇ ਵਿੱਚ ਬਹੁਤ ਪੋਲਾ ਮਾਲ ਪਿਆ ਹੈ। ਗੁਰਮੁਖ ਮਿਸਤਰੀ ਕਹਿਣ ਲੱਗਾ ਕਿ ਮੈਂ ਆਪ ਦੇਖਿਆ ਹੈ, ਕਮਰੇ ਵਿੱਚ ਬਸ ਇੱਕ ਟੋਕਰੀ ਜਲੇਬੀਆਂ ਦੀ ਪਈ ਹੈ, ਹੋਰ ਕੁਝ ਨਹੀਂ ਹੈ। ਮਿਸਤਰੀਆਂ ਦੇ ਇਹ ਸੁਣ ਕੇ ਮੂੰਹ ਦੇ ਵਿੱਚ ਪਾਣੀ ਆ ਗਿਆ। ਉਹਨਾਂ ਕਿਹਾ ਕਿ ਉਹ ਜਲੇਬੀਆਂ ਹੀ ਲੈ ਕੇ ਆ। ਫਿਰ ਗੁਰਮੁਖ ਮਿਸਤਰੀ ਨੇ ਬਾਬਾ ਜੀ ਕਹਿੰਦੇ ਹਨ ਕਿ ਇਹ ਜਲੇਬੀਆਂ ਖਾਣ ਵਾਲੀਆਂ ਨਹੀਂ ਹਨ, ਇਹ ਤਾਂ ਚੂਹ ਹਨ। ਮਿਸਤਰੀ ਕਹਿਣ ਲੱਗੇ, ਕੋਈ ਗੱਲ ਨਹੀਂ, ਤੂੰ ਉਹੀ ਜਲੇਬੀਆਂ ਲੈ ਕੇ ਆ, ਅਸੀਂ ਫਿਰ ਦੁੱਧ ਪੀਵਾਂਗੇ। ਉਹ ਗੁਰਮੁਖ ਮਿਸਤਰੀ ਬਾਬਾ ਜੀ ਨੂੰ ਕਹਿਣ ਲੱਗਾ, ਉਹ ਮਿਸਤਰੀ ਕੁਝ ਖਾਣ ਨੂੰ ਮੰਗਦੇ ਹਨ। ਬਾਬਾ ਕੁੰਦਨ ਸਿੰਘ ਜੀ ਨੇ ਦੱਸਿਆ ਕਿ ਤੂੰ ਕਹਿ ਦੇਣਾ ਸੀ ਕਿ ਖਾਣ ਨੂੰ ਕੁਝ ਨਹੀਂ ਹੈ, ਜਿਹੜੀਆਂ ਜਲੇਬੀਆਂ ਨੇ ਉਹ ਖਾਣ ਵਾਲੀਆਂ ਨਹੀਂ ਹਨ। ਉਹ ਗੁਰਮੁਖ ਕਹਿਣ ਲੱਗਾ ਕਿ ਬਾਬਾ ਜੀ, ਮੈਂ ਉਹਨਾਂ ਨੂੰ ਸਾਰੀ ਗੱਲ ਦੱਸੀ ਸੀ, ਪਰ ਉਹ ਕਹਿੰਦੇ ਕੋਈ ਗੱਲ ਨਹੀਂ, ਅਸੀਂ ਚੂਹ ਹੀ ਖਾ ਲਵਾਂਗੇ, ਭਾਵ ਕਿ ਉਹ ਜਲੇਬੀਆਂ ਖਾ ਲਵਾਂਗੇ। ਬਾਬਾ ਜੀ ਨੇ ਦੱਸਿਆ ਕਿ ਜੇ ਉਹ ਨਹੀਂ ਮੰਨਦੇ ਤਾਂ ਫਿਰ ਠੀਕ ਹੈ, ਉਹ ਜਲੇਬੀਆਂ ਉਹਨਾਂ ਨੂੰ ਖਵਾ ਦੇ, ਪਰ ਤੂੰ ਨਾ ਛਕੀਂ, ਜੇ ਛਕਣੀ ਵੀ ਹੋਈ ਤਾਂ ਬਹੁਤ ਥੋੜ੍ਹੀ ਜਿਹੀ ਛਕੀਂ। ਗੁਰਮੁਖ ਮਿਸਤਰੀ ਨੇ ਉਹ ਟੋਕਰੀਆਂ ਦੀ ਜਲੇਬੀ ਚੁੱਕ ਕੇ ਲਿਆਂਦੀ ਤੇ ਸਾਰੇ ਮਿਸਤਰੀਆਂ ਨੂੰ ਵਰਤਾ ਦਿੱਤੀ। ਮਿਸਤਰੀ ਬੜੇ ਖੁਸ਼ ਹੋ ਕੇ ਉਹ ਸਾਰੀਆਂ ਜਲੇਬੀਆਂ ਖਾ ਗਏ। ਅੱਧਾ ਘੰਟਾ ਹੀ ਲੰਘਿਆ ਸੀ ਕਿ ਸਾਰੇ ਮਿਸਤਰੀਆਂ ਨੂੰ ਲੂਜ ਮੋਸ਼ਨ ਲੱਗ ਗਏ। ਫਿਰ ਦਸ ਮਿੰਟ ਬਾਅਦ ਹੀ ਡੱਬਾ ਚੁੱਕ ਕੇ ਮੈਦਾਨ ਨੂੰ ਭੱਜੇ ਫਿਰਨ। ਉਸ ਵੇਲੇ ਖੁੱਲ੍ਹੇ ਮੈਦਾਨ ਦੇ ਵਿੱਚ ਹੀ ਬਾਹਰ ਨੂੰ ਜਾਣਾ ਪੈਂਦਾ ਸੀ।
ਉਸ ਗੁਰਮੁਖ ਮਿਸਤਰੀ ਨੇ ਬਾਬਾ ਕੁੰਦਨ ਸਿੰਘ ਜੀ ਨੂੰ ਦੱਸਿਆ ਕਿ ਸਾਰੇ ਮਿਸਤਰੀਆਂ ਨੂੰ ਲੂਜ ਮੋਸ਼ਨ ਲੱਗ ਗਏ ਹਨ। ਬਾਬਾ ਜੀ ਕਹਿੰਦੇ ਕਿ ਮੈਂ ਤਾਂ ਪਹਿਲਾਂ ਦੱਸਿਆ ਸੀ ਕਿ ਇਹ ਜਲੇਬੀਆਂ ਚੂਹ ਹਨ, ਇਹ ਸਭ ਚੂਹ ਦਾ ਕਮਾਲ ਹੈ। ਬਾਬਾ ਜੀ ਨੇ ਮਿਸਤਰੀ ਨੂੰ ਪੁੱਛਿਆ, ਤੂੰ ਜਲੇਬੀ ਨਹੀਂ ਛਕੀ? ਗੁਰਮੁਖ ਮਿਸਤਰੀ ਨੇ ਕਿਹਾ ਕਿ ਮੈਂ ਤਾਂ ਬਿਲਕੁਲ ਥੋੜ੍ਹੀ ਜਿਹੀ ਛਕੀ ਹੈ। ਬਾਬਾ ਜੀ ਨੇ ਬਚਨ ਕੀਤਾ ਕਿ ਇਹ ਸਾਡੀ ਪਿਛਲੀ ਕਮਾਈ ਹੈ, ਇਸ ਕਰਕੇ ਸਬਰ ਸੰਤੋਖ ਹੈ, ਤਾਂ ਹੀ ਤੁਹਾਨੂੰ ਕੁਝ ਨਹੀਂ ਹੋਇਆ। ਪੂਰਿਆਂ ਨੂੰ ਪੂਰਿਆਂ ਦੀ ਪਹਿਚਾਣ ਹੁੰਦੀ ਹੈ। ਸੰਗਤ ਜੀ, ਇਹ ਗੁਰਮੁਖ ਮਿਸਤਰੀ ਪਤਨੀ ਕਲਾਂ ਵਾਲੇ ਬਾਬਾ ਜੀ ਹਨ। ਉਸ ਵੇਲੇ ਇਹ ਗੁਪਤ ਸਨ, ਪਰ ਇਹਨਾਂ ਦੇ ਵਿੱਚ ਉਦੋਂ ਜੋਤ ਅਜੇ ਨਹੀਂ ਸੀ ਆਈ। ਗੁਰਮੁਖ ਮਿਸਤਰੀ ਨੇ ਪੁੱਛਿਆ ਕਿ ਜਲੇਬੀਆਂ ਤੁਸੀਂ ਚੂਹ ਕਿਉਂ ਕਹਿ ਰਹੇ ਸੀ, ਜਲੇਬੀਆਂ ਨੂੰ ਕੀ ਹੋਇਆ ਸੀ? ਬਾਬਾ ਕੁੰਦਨ ਸਿੰਘ ਜੀ ਨੇ ਦੱਸਿਆ ਕਿ ਇਹ ਜਲੇਬੀਆਂ ਕਿਸੇ ਦੇ ਭੋਗ ਤੋਂ ਆਈਆਂ ਸੀ। ਉਹ ਬਜ਼ੁਰਗ ਲੂਜ ਮੋਸ਼ਨ ਲੱਗ ਕੇ ਹੀ ਪੂਰਾ ਹੋਇਆ ਸੀ, ਇਸ ਕਰਕੇ ਅਸੀਂ ਇਹਨਾਂ ਨੂੰ ਚੂਹ ਕਹਿ ਰਹੇ ਸੀ। ਮਹਾਂਪੁਰਸ਼ਾਂ ਦੀ ਰਮਜ ਨੂੰ ਹਰ ਕੋਈ ਨਹੀਂ ਸਮਝ ਸਕਦਾ ਅਤੇ ਸਾਧ ਸੰਗਤ ਜੀ, ਮਹਾਂਪੁਰਸ਼ ਕਿਸੇ ਗੱਲ ਤੋਂ ਰੋਕ ਰਹੇ ਹੋਣ ਤਾਂ ਰੁਕ ਜਾਣਾ ਚਾਹੀਦਾ ਹੈ। ਸੰਗਤ ਜੀ, ਹੁਣ ਕਈ ਇਹ ਵੀ ਸੋਚਦੇ ਹੋਣਗੇ, ਜੇ ਬਾਬਾ ਜੀ ਨੂੰ ਪਹਿਲਾਂ ਹੀ ਪਤਾ ਸੀ ਤੇ ਉਹਨਾਂ ਮਿਸਤਰੀਆਂ ਨੂੰ ਜਲੇਬੀਆਂ ਖਾਣ ਨੂੰ ਨਾ ਦਿੰਦੇ, ਬਾਬਾ ਜੀ ਦੱਸ ਦਿੰਦੇ ਤਾਂ ਵੀ ਉਹਨਾਂ ਨੇ ਮੰਨਣਾ ਨਹੀਂ ਸੀ, ਕਿਉਂਕਿ ਜਦੋਂ ਤੱਕ ਕੁਝ ਕਰੇ ਹੋਏ ਦਾ ਰਿਜ਼ਲਟ ਸਾਹਮਣੇ ਨਹੀਂ ਆਉਂਦਾ, ਉਦੋਂ ਤੱਕ ਬੰਦਾ ਮੰਨਦਾ ਨਹੀਂ ਹੈ। ਸੰਗਤ ਜੀ, ਮਹਾਂਪੁਰਸ਼ਾਂ ਨੇ ਸਾਖੀ ਤਿਆਰ ਕਰਨੀ ਹੁੰਦੀ ਹੈ ਅਤੇ ਸਾਰੀ ਸੰਗਤ ਨੂੰ ਸੋਝੀ ਦੇਣੀ ਹੁੰਦੀ ਹੈ। ਗੁਰਮੁਖ ਮਿਸਤਰੀ ਨੇ ਪੁੱਛਿਆ, ਬਾਬਾ ਜੀ ਹੁਣ ਮਿਸਤਰੀ ਕਦੋਂ ਠੀਕ ਹੋਣਗੇ? ਬਾਬਾ ਜੀ ਨੇ ਦੱਸਿਆ ਕਿ ਜਦੋਂ ਤੱਕ ਸਾਰੀ ਚੂਹ ਬਾਹਰ ਨਹੀਂ ਆਉਂਦੀ, ਇਹ ਸ਼ਾਮ ਤੱਕ ਸਾਰੇ ਠੀਕ ਹੋ ਜਾਣਗੇ। ਗੁਰਮੁਖ ਮਿਸਤਰੀ ਨੇ ਜਦੋਂ ਜਾ ਕੇ ਦੇਖਿਆ ਤਾਂ ਸਾਰੇ ਮਿਸਤਰੀ ਹਾਏ ਹਾਏ ਕਰਦੇ ਲੇਟੇ ਹੋਏ ਸੀ। ਗੁਰਮੁਖ ਮਿਸਤਰੀ ਨੇ ਇਹ ਸਾਰੀ ਗੱਲ ਮਿਸਤਰੀਆਂ ਨੂੰ ਵੀ ਦੱਸੀ ਕਿ ਬਾਬਾ ਜੀ ਇਸੇ ਕਰਕੇ ਉਹ ਜਲੇਬੀਆਂ ਤੋਂ ਸਾਨੂੰ ਮਨ੍ਹਾ ਕਰ ਰਹੇ ਸੀ। ਫਿਰ ਅੱਗੇ ਵਾਸਤੇ ਮਿਸਤਰੀਆਂ ਨੇ ਆਪਣੇ ਕੰਨਾਂ ਨੂੰ ਹੱਥ ਲਗਾਏ ਕਿ ਬਾਬਾ ਜੀ ਦਾ ਬਚਨ ਮੰਨਣਾ ਹੈ। ਸਾਧ ਸੰਗਤ ਜੀ, ਹੁਣ ਤੁਸੀਂ ਵੀ ਜਦੋਂ ਕਿਸੇ ਮਰਗ ਦੇ ਭੋਗ ਤੇ ਲੰਗਰ ਛਕ ਕੇ ਆਉਂਦੇ ਹੋ ਤਾਂ ਤੁਸੀਂ ਵੀ ਮਹਿਸੂਸ ਕੀਤਾ ਹੋਵੇਗਾ ਕਿ ਉਹ ਲੰਗਰ ਛਕ ਕੇ ਸਰੀਰ ਕਈ ਦਿਨ ਥੱਕਿਆ ਟੁੱਟਿਆ ਰਹਿੰਦਾ ਹੈ, ਕਿਉਂਕਿ ਅੱਜ ਕੱਲ੍ਹ ਹਰ ਕੋਈ ਬਿਮਾਰੀਆਂ ਦੇ ਨਾਲ ਮਰ ਰਿਹਾ ਹੈ। ਲੱਖਾਂ ਦੇ ਵਿੱਚੋਂ ਇੱਕ ਹੀ ਹੁੰਦਾ ਹੈ ਜੋ ਨਾਮ ਜਪਦਾ ਜਪਦਾ ਚਲਾ ਜਾਂਦਾ ਹੈ, ਉਸਦੇ ਭੋਗ ਦਾ ਲੰਗਰ ਛਕਣ ਤੇ ਕੁਝ ਨਹੀਂ ਹੁੰਦਾ। ਹੁਣ ਸੰਗਤ ਜੀ, ਤੁਸੀਂ ਸਮਝ ਗਏ ਹੋਵੋਗੇ, ਇਸ ਤਰ੍ਹਾਂ ਦਾ ਲੰਗਰ ਬਹੁਤ ਥੋੜ੍ਹਾ ਛਕਣਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।